ਇੱਕ ਨਸ਼ਾ ਜਿਹੜਾ ਵੀ ਨੌਜਵਾਨੀ ਨੂੰ ਲੈ ਕੇ ਜਾ ਰਿਹਾ। ਜਿੰਨੇ ਵੀ ਝੋਕ 'ਚ ਨਸ਼ੇ ਨਾਲ ਮੌਤਾਂ ਹੋਈਆਂ, ਉਹ ਨੌਜਵਾਨ ਮੌਤ ਹੀ ਵੇਹਣਾ। ਜਿਹੜੇ ਨਸ਼ੇ ਵੇਚਣ ਵਾਲੇ ਆ, ਉਹ ਕਾਰਾਂ ਤੇ ਕੋਠੀਆਂ ਦੀਆਂ ਐਸ਼ਾਂ ਲੈਂਦੇ ਆ। ਸਰਕਾਰਾਂ ਪਤਾ ਨਹੀਂ ਕਿਉਂ ਇਸ ਗੱਲ ਵੱਲ ਗੌਰ ਨਹੀਂ ਦਿੰਦੀਆਂ। ਨਸ਼ੇ ਦੇ ਜਿਹੜੇ ਕਾਰੋਬਾਰੀ ਆ, ਉਹ ਨਸ਼ਾ ਵਿਕਾਉਂਦੇ ਆ। ਇਹਨਾਂ ਭੈਣਾਂ ਦੇ ਘਰ ਉੱਜੜਦੇ ਵੇਖ ਕੇ ਤੁਸੀਂ ਨਸ਼ੇ ਤੋਂ ਥੋੜਾ ਜਿਹਾ ਗੁਰੇਜ਼ ਕਰੋ। ਨਸ਼ਾ ਇੱਕ ਬਰਬਾਦੀ ਆ ਜਿਹੜਾ ਸਾਡੇ ਪਿੰਡ ਨੂੰ, ਪਿੰਡਾਂ ਨੂੰ ਲੈ ਕੇ ਜਾ ਰਿਹਾ। ਨਸ਼ਾ ਵੇਚਣ ਵਾਲਾ ਜਿਹੜਾ ਵੱਡਾ ਗੈਂਗਸਟਰ ਆ।
ਮਾਤਾ ਜੀ, ਕੀ ਗੱਲ ਕੀ ਹੋਈ ਹੈ?
ਗੱਲ ਪੁੱਤ ਇਹ ਹੋਈ ਏ, ਚਿੱਟਾ ਚਿੱਟਾ ਪੀਂਦੇ ਸੀ।
ਹਾਂ।
ਚਿੱਟਾ ਪੀਣ ਦੇ ਵਿੱਚ ਵੇਚਣ ਵਾਲਿਆਂ ਨੇ ਤਾਂ ਕਮਾਲ ਕਰਤੀ ਏ, ਠੀਕ ਹੈ ਨਾ?
ਹਾਂ।
ਬੱਚੇ ਜਵਾਨ ਤਾਂ ਜਵਾਨ ਲੱਗੇ ਜਾਂਦੇ, ਨਿੱਕੇ ਨਿੱਕੇ ਬੱਚੇ ਛੱਡ ਕੇ ਜਾਂਦੇ ਲੱਗੇ।
ਹੂੰ।
ਇਹ ਇਹ ਨਸ਼ਾ ਰੁਕਣਾ ਚਾਹੀਦਾ।
ਪੁਲਿਸ ਕੋਈ ਕਾਰਵਾਈ ਨਹੀਂ ਕਰਦੀ?
ਪੁਲਿਸ ਕੋਈ ਕਾਰਵਾਈ ਨਹੀਂ ਕਰਦੀ। ਪਤਾ ਨਹੀਂ ਪੁਲਿਸ ਪੈਸਾ ਲੈਂਦੀ ਏ ਕਿ ਕੀ ਵੱਡੀਆਂ ਖਾਂਦੀ ਏ।
ਹੂੰ।
ਪੁਲਿਸ ਨਹੀਂ ਇਹਨਾਂ ਨੂੰ ਲਿਜਾਂਦੀ, ਠੀਕ ਹੈ ਨਾ? ਨਿੱਕੇ ਨਿੱਕੇ ਬੱਚੇ ਵੇਖੋ, ਬ- ਛੇ ਕੁੜੀਆਂ ਸੱਤ ਨੇ, ਕਿਹੜੀਆਂ ਰੋਂਦੀਆਂ ਨੇ ਬੈਠੀਆਂ ਸਰਾਣੇ, ਠੀਕ ਹੈ ਨਾ?
ਹੂੰ।
ਇਹ ਪੁਲਿਸ ਨੂੰ ਮੰਨਣਾ ਚਾਹੀਦਾ ਹੈ। ਤੇ ਜਿਹੜੇ ਬੱਚੇ ਨਿੱਕੇ ਨਿੱਕੇ ਭੋਰਾ ਭੋਰਾ ਬੱਚੇ ਰੋਂਦੇ ਧੋਂਦੇ ਨੇ, ਠੀਕ ਹੈ ਨਾ? ਪੁਲਿਸ ਕੋਈ ਕਾਰਵਾਈ ਨਹੀਂ ਕਰ ਸਕਦੀ।
ਇਹ ਮਜ਼ਦੂਰੀ ਦਾ ਕੰਮ ਕਰਦਾ ਸੀਗਾ ਜੀ, ਦਿਹਾੜੀ ਦਾ ਕਰਦਾ ਸੀ।
ਅੱਛਾ।
ਤੇਰੇ ਛੇ ਲੜਕੀਆਂ ਕਿ ਸੱਤ, ਸਾਨੂੰ ਇੰਨੇ ਕਿ ਪਤਾ ਹੈ।
ਅੱਛਾ।
ਤਾਂ ਕਮਰਾ ਵੇਲੋ ਹਾਲਤ ਕਿਹੜੀ ਹੈਗੀ ਉਹਦੀ, ਠੀਕ ਆ ਵੀ ਬਹੁਤ ਮਾੜੀ ਹਾਲਤ ਸੀ।
ਹਾਂ, ਕਮਰੇ ਦੀ ਬਹੁਤ ਬੁਰੀ ਹਾਲਤ ਆ, ਭਾਵੇਂ ਦਰਵਾਜ਼ੇ ਵੀ ਨਹੀਂ ਲੱਗੇ ਹੋਏ।
ਵੀ ਛੇਆਂ ਸੱਤਾਂ ਬੱਚਿਆਂ ਦਾ ਮੰਨ ਕੇ ਚਲੋ ਖਰਚਾ ਕਿਵੇਂ, ਬਹੁਤ ਔਖਾ ਗਰੀਬ ਵਾਸਤੇ।
ਹਾਂ, ਉਹ ਲੜਕੀ ਆਸਤੇ ਜਿਹੜੀ ਪਿੱਛੇ ਰਹਿ ਗਈ।
ਹਾਂ, ਜਿਹੜੀ ਨੋ ਰਹਿ ਕੇ ਨਿਕਲਦਾ ਬਹੁਤ ਹੀ ਜ਼ਿਆਦਾ ਵੱਡਾ ਭਰਾ, ਚਲੋ ਉਹਦੇ ਬੱਚੇ ਦਾ ਉਹਦਾ ਆਪਦਾ ਪਰਿਵਾਰ ਏ, ਚਲੋ ਜਿੰਨੀ ਜੋ ਕਰੂਗਾ ਤਾਂ ਹੈਗਾ, ਚਲੋ ਭੈਣ ਭਰਾ ਰਲ ਕੇ, ਪਰ ਨਹੀਂ ਗੱਲ ਨਹੀਂ ਬਣਦੀ ਉਹਨੇ।
ਹੂੰ।
ਸਰਕਾਰ ਨੂੰ ਇਹਨਾਂ ਚੀਜ਼ਾਂ ਨੂੰ ਕਰਨਾ ਚਾਹੀਦਾ।
ਇਹ ਤੁਸੀਂ ਕਦੇ ਰੋਕਿਆ ਨਹੀਂ ਨਸ਼ੇ ਤੋਂ ਇਹਨੂੰ?
ਰੋਕਦੇ ਰਹੇ ਪਰ ਨਹੀਂ, ਜਦੋਂ ਬਾਹਰ ਨਾ ਨਿਕਲ ਜਾਂਦਾ ਸੀ ਕਾਰੋਬਾਰ ਤੇ ਬਾਹਰ ਕੀ ਪਤਾ ਕਿਹਦੇ ਨਾਲ ਤੁਰ ਜਾਂਦਾ ਕਿ ਨਹੀਂ ਤੁਰਦਾ ਗੱਲ ਤੇ ਨਾਲ ਵੇਖਣ ਨਾ ਮਗਰ ਜਾਇਆ ਜਾਂਦਾ ਜੀ।
ਹੂੰ। ਹੂੰ।
ਤੇ ਬਾਕੀ ਜਿੰਨੇ ਕੁ ਜੋ ਗੱਲਾਂ ਦਾ ਉਹਨਾਂ ਕੁ ਚਲੋ ਘਰ ਦਾ ਖਰਚਾ ਹੀ ਚੱਲਦਾ।
ਹੂੰ।
ਮੈਂ ਮਾਂ ਘਰ ਬਾਕੀ ਤੁਸੀਂ ਵੇਖ ਹੀ ਲਿਆ ਜਿਹੋ ਜਿਹਾ ਹੈਗਾ ਜੀ।
ਮਾਂ ਜੀ, ਨੌਜਵਾਨ ਪੁੱਤ ਚਲਾ ਗਿਆ, ਇਹ ਕੀ ਇਹ ਜਵਾਕ ਰੁਕਦੇ ਨਹੀਂ ਨਸ਼ੇ ਤੋਂ?
ਹਾਂਜੀ ਹਾਂਜੀ। ਰੁਕਦੇ ਹੋਣ ਤਾਂ ਫੇਰ ਰੁਕ ਗਏ।
ਹੂੰ।
ਵੇਚਣ ਵਾਲੇ ਨੀ ਪੁੱਤ ਰੁਕਦੇ ਪਏ, ਜਿਹੜੇ ਅਗਲੇ ਪਾ ਦਿੰਦੇ ਨੇ, ਆਂਦੇ ਨੇ ਘਰੋਂ ਜੋ ਮਰਜ਼ੀ ਲਿਆਓ।
ਹੂੰ।
ਉਹ ਮੇਰੇ ਵਰਗੀ ਨੇ ਦੁਪੱਟੇ ਦੇ ਪੱਲੇ ਬੱਧੇ ਹੁੰਦੇ ਨੇ, ਪੰਜ ਸੌ ਰੁਪਈਆ ਜਾਂ ਦੋ ਸੌ ਤੋਂ ਮਾਂ ਦੇ ਗਲ ਪੈ ਕੇ ਲੈ ਜਾਂਦੇ।
ਹਾਂ। ਹੂੰ। ਹੂੰ।
ਤੇ ਕੀ ਕਰਨ ਮਾਵਾਂ?
ਹੂੰ।
ਮਾਵਾਂ ਕੀ ਕਰਨ? ਮਾਵਾਂ ਮਾਰੀ ਦੀਆਂ ਫੜਾ ਦਿੰਦੀਆਂ, ਟੱਕਰਾਂ ਮਾਰਦੇ ਨੇ, ਭਾਂਡੇ ਵੇਚਦੇ ਨੇ, ਲੋਹੇ ਲੰਗੜ ਲਾਏ ਜਾਂਦੇ ਨੇ ਘਰਾਂ ਚੋਂ, ਨਲਕੇ ਪੱਟ ਪੱਟ ਲਾਏ ਜਾਂਦੇ ਨੇ, ਕੰਧਾਂ ਕੋਲੇ ਪੱਟ ਪੱਟ ਇੱਟਾਂ ਵੇਚੀ ਜਾਂਦੇ ਨੇ।
ਹੂੰ। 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 ਹੂੰ।
ਹੋਰ ਬੇਟਾ ਤੈਨੂੰ ਕੀ ਦੱਸੀਏ?
ਇਹ ਤੇ ਨਸ਼ਾ ਨਸ਼ਾ ਲੈਂਦੇ ਕਿੱਥੋਂ ਆ?
ਆ
ਆਮ ਹੀ ਵੀ?
ਪੁੱਤ ਆਪਾਂ ਨੂੰ ਕੀ ਪਤਾ ਹੈ।
ਨਹੀਂ ਤੇ ਫਿਰ ਆਹ ਸਭ ਕੁਝ ਵੇਚ ਕੇ ਤੇ ਪੁਲਿਸ ਜਾਂ ਸਰਕਾਰ ਰੋਕਦੀ ਨਹੀਂ ਨਸ਼ੇ ਨੂੰ?
ਹਾਂ, ਤੇ ਰੋਕਦੇ ਹੋਣ ਤਾਂ ਪਿਓ ਤਾਂ ਇੱਥੋਂ ਤੱਕ ਕਿਉਂ ਗੱਲ ਜਾਵੇ।
ਹੂੰ।
ਰੋਕ ਪਈ ਨਹੀਂ ਹਾਲੇ।
ਹੂੰ।
ਹਾਂ, ਆਪਣੇ ਪਿੰਡ 'ਚ ਤਾਂ ਰੋਕ ਬਿਲਕੁਲ ਨਹੀਂ ਪਈ।
ਪੈ ਜਾਵੇ ਨਾ ਤੇ ਅਜੇ ਆਉਣ ਵਾਲੀਆਂ ਪੀੜ੍ਹੀਆਂ ਸੁਧਰ ਜਾਣ ਬੇਟਾ। ਆਉਣ ਵਾਲੀਆਂ ਜਿਹੜੇ ਨੇ ਨਾ ਬੱਚੇ, ਇਹਨਾਂ ਦੀ ਵੀ ਕਿਤੇ ਜ਼ਿੰਦਗੀ ਚੰਗੀ ਬਣ ਜਾਵੇ।
ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਕਹਿਣਾ ਚਾਹਨੇ, ਹੱਥ ਜੋੜਨੇ ਵੀ ਨਸ਼ਾ ਜਿਹੜਾ ਨਾ ਰੋਕੋ, ਹੱਥ ਜੋੜਨੇ।
ਹੂੰ ਚੇਅਰਮੈਨ ਸਾਹਿਬ, ਬੜਾ ਮਾੜਾ ਹੋਇਆ ਜੀ ਨੌਜਵਾਨ ਦਾ।
ਬਹੁਤ ਮਾੜਾ ਹੈ ਇਹ। ਦੇਖੋ, ਇਹ ਜਾਂ ਕਿਸੇ ਨਾਲ ਨਹੀਂ ਹੋਣਾ ਚਾਹੀਦਾ। ਸੱਤ ਧੀਆਂ ਨੇ ਉਹਨਾਂ ਦੀਆਂ।
ਹਾਂ,
ਦੇਖੋ ਕਿਵੇਂ ਆਂਦੇ ਨਸ਼ਾ ਕਿਹੜਾ ਹੈਗਾ ਪਿੰਡ ਦੇ ਵਿੱਚ ਇੰਨਾ ਚੱਲ ਰਿਹਾ।
ਇਹਨੂੰ ਠੱਲ ਕਿਉਂ ਨਹੀਂ ਪੈਂਦੀ?
ਠਾਲੇ ਸਰਕਾਰ ਪਾਵੇਗੀ, Punjab police ਹੋਈ, ਸਰਕਾਰ ਹੋਈ, ਕਿੱਥੇ ਇਸ ਪਾਸੇ ਧਿਆਨ ਨਹੀਂ ਕਰਦੇ। ਹੁਣ ਦੇਖੋ ਪਿੰਡ ਦੇ ਵਿੱਚ ਝੋਕ ਹਰੀਆਰ ਦੇ ਵਿੱਚ ਇੰਨਾ ਨਸ਼ਾ, ਘਰ ਘਰ ਨਸ਼ਾ ਵੇਚ ਰਿਹਾ ਵੇਚ ਰਿਹਾ, ਕੋਈ ਠੱਲ ਹੀ ਨਹੀਂ ਪੈ ਰਹੀ।
ਹੂੰ
ਅੱਛਾ, ਨੌਜਵਾਨ ਅੱਜ ਐ- ਹੋਰ ਦਸਾਂ ਸਾਲਾਂ ਦੇ ਵਿੱਚ ਰਹਿਣਾ ਹੀ ਕੋਈ ਨਹੀਂ, ਬਰਬਾਦ ਹੋ ਗਿਆ। ਮਾਂ ਪਿਓ ਕਿੰਨਾ ਦੁੱਖ, ਭੈਣਾਂ ਨੂੰ, ਭਰਾਵਾਂ ਨੂੰ।
ਹੂੰ ਪਹਿਲਾਂ ਕਿੰਨੀਆਂ ਕੁ ਮੌਤਾਂ ਹੋ ਚੁੱਕੀਆਂ?
ਦੇਖੋ, ਮੇਰੇ ਖਿਆਲ 'ਚ ਘੱਟੋ ਘੱਟ ਵੀ ਪੰਜ ਸੌ ਜਵਾਨ ਜਵਾਨ ਕਿਹੜਾ ਹੈ ਨਾ ਵੀ ਸ਼ਹੀਦ ਹੋ ਚੁੱਕੇ ਨੇ ਨਸ਼ਾ ਖਾ ਖਾ ਕੇ। ਤੇ ਘਰੇ ਮਾਵਾਂ ਨੂੰ ਦੁੱਖ, ਭਰਾਵਾਂ ਨੂੰ ਦੁੱਖ।
ਹੋਰ ਕਿੰਨੇ ਕੁ ਜਿਹੜੇ ਨੌਜਵਾਨ ਜਿਹੜੇ ਉਹ ਨਸ਼ਾ ਕਰਦੇ ਵੇ?
ਘੱਟ ਤੋਂ ਘੱਟ ਪੰਜ ਸੌ ਦੇ ਨੇੜੇ ਹੈਗਾ ਜੀ।
ਹੋਰ ਨਸ਼ਾ ਕਰਨ ਵਾਲੇ?
ਹਾਂਜੀ, ਕਿਹੜੋ ਵੋਟ ਲੈਣੀ ਹੈ, ਉਹਨੂੰ ਕੁੜੀ ਦੇ ਦਿਓ ਤੇ ਵੋਟ ਉਧਰ ਹੋ ਜਾਏਗੀ।
ਓਕੇ।
ਇੱਥੋਂ ਤੱਕ ਕੰਮ ਹੈ ਜੀ। ਇਹ ਸਰਕਾਰ ਨੂੰ ਮੈਂ ਬੇਨਤੀ ਕਰ ਰਿਹਾ ਵੀ ਇਹ ਕਿਹੜਾ ਹੈਗਾ, ਇਹਦੀ ਠੱਲ ਪਈ ਜਾਵੇ ਪਿੰਡ ਝੋਕ ਹਰੀਆਰ ਦੇ ਵਿੱਚ ਵੀ ਇਹ ਠੱਲ ਪਈ ਜਾਵੇ।
ਹੂੰ
ਬਹੁਤ ਹਾਲਾਤ ਕਿਹੜੇ ਨੇ ਵਿਗੜ ਚੁੱਕੇ ਨੇ। ਕੰਮਕਾਰ ਤੇ ਜਾਂਦੇ ਨਹੀਂ, ਮਾਵਾਂ ਨੂੰ ਕੁੱਟਦੇ ਨੇ, ਭੈਣਾਂ ਨੂੰ ਕੁੱਟਦੇ ਨੇ, ਭਰਾਵਾਂ ਨੂੰ ਕੁੱਟਦੇ ਨੇ। ਪੈਸਾ ਸਾਨੂੰ ਦਿਓ, ਕਿੱਥੋਂ ਲਿਆਉਣਗੇ? ਬੁਢੇਪਾ ਮਾਂ ਪਿਓ ਤੋਂ ਆਇਆ ਪਿਆ, ਉਹ ਕਿੱਥੋਂ ਲਿਆ ਲਿਆ ਕੇ ਦੇਣਗੇ? ਬਹੁਤ ਹੈ। ਮੈਂ ਤੇ ਇਹ ਕਹਿਣਾ Punjab police ਨੂੰ, ਡੀਸੀ ਸਾਹਿਬ ਨੂੰ, ਕਿਹੜਾ ਵੱਧ ਤੋਂ ਵੱਧ ਇੱਥੇ ਕਿਹੜੀ ਠੱਲ ਝੋਕ ਹਰੀਆਰ ਦੇ ਪਿੰਡ ਦੇ ਵਿੱਚ ਪਾਈ ਜਾਵੇ।
ਨਸ਼ੇ ਨੂੰ ਬਾਈ
ਹਾਂਜੀ।
ਕੀ ਕੀ ਗੱਲ ਕੀ ਬਣੀ?
ਇਹ ਨਸ਼ੇ ਦਾ ਪਹਿਲਾਂ ਨਸ਼ਾ ਕਰਦਾ ਸੀ, ਸੱਤ ਧੀਆਂ ਨੇ ਤੇ ਨਸ਼ੇ ਦੇ ਕਾਰਨ ਹੀ ਇਹ ਮੌਤ ਹੋ ਗਈ ਚੋਕਰ ਯਾਰ ਪਿੰਡ।
ਹਾਂ, ਓਕੇ। ਤੇ ਇਹਨੂੰ ਪਹਿਲਾਂ ਅਹ, ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਗਈ?
ਬਹੁਤ ਕੋਸ਼ਿਸ਼ ਕੀਤੀ ਪਰ ਨਹੀਂ ਹਟਿਆ। ਹਾਂਜੀ, ਤੇ ਉਹ ਜਿੰਨੀ ਦਿਹਾੜੀ ਲਿਆਉਂਦਾ ਸੱਤ ਅੱਠ ਸੌ ਰੁਪਏ ਦਿਹਾੜੀ, ਮਿਸਤਰੀ ਸੀ, ਠੇਕੇਦਾਰ ਸੀ, ਤੇ ਉਹ ਬੱਚਿਆਂ ਦਾ ਰੁਜ਼ਗਾਰ ਨਹੀਂ ਚੱਲਦਾ ਸੀ ਤੇ ਨਾਲ ਨਸ਼ਾ ਵੀ ਕਰਦਾ ਸੀ।
ਤੇ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਸਰਕਾਰ ਅੱਗੇ ਮੰਗ ਨੇ ਨਸ਼ਾ ਬੰਦ ਹੋ ਜਾਵੇ। ਇਹ ਬਦਲਾਅ ਹੈ ਭਗਵੰਤ ਮਾਨ ਦਾ, ਜਿਹੜਾ ਬਦਲਾਅ ਕਹਿੰਦੇ ਪੰਜ ਸਾਲ ਚ ਬਦਲਾਅ ਲੈ ਕੇ ਆਵਾਂਗੇ, ਇਹ ਬਦਲਾਅ ਲੈ ਕੇ ਆਇਆ ਜੀ ਵੀ ਨੌਜਵਾਨ ਨੌਜਵਾਨ ਘਰ ਘਰ ਨੌਜਵਾਨ ਹੀ ਪਿਆ, ਜਿੱਥੇ ਕੋਈ ਨਸ਼ੇ ਵਾਲੇ ਪਿਆ।
ਹੂੰ
ਇਹ ਬਦਲਾਅ ਭਗਵੰਤ ਮਾਨ ਦਾ, ਅਜੇ ਤੱਕ ਹੋਰ ਕੋਈ ਬਦਲਾਅ ਨਹੀਂ ਆਇਆ ਇਹਦਾ।
ਹੂੰ ਕੋਈ ਠੱਲ ਠੁੱਲ ਨਹੀਂ ਪਈ?
ਕੋਈ ਠੱਲ ਨਹੀਂ ਕਿਸੇ ਤਰ੍ਹਾਂ ਦੀ।
ਮਤਲਬ ਹਰ ਘਰ ਚ ਨੌਜਵਾਨ ਨਸ਼ਾ ਹੀ ਹੋ ਚੁੱਕਾ ਹੈ।
ਘਰ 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 ਚ ਨੌਜਵਾਨ ਨਸ਼ੇ ਵਾਲਾ ਹੈ।
ਓਕੇ। ਤੇ ਇੰਨਾ ਇੰਨਾ ਉਹ ਅਹ, ਘਰ ਦਾ ਸਮਾਨ ਵੇਚ ਵੂਚ ਲਈ ਜਾਂਦੇ, ਕੋਈ ਰੋਕ ਟੋਕ ਨਹੀਂ?
ਹਾਂ, ਵੇਚ ਵੇਚ ਲਈ, ਕੋਈ ਇੱਟਾਂ ਵੇਚੀ ਜਾਂਦਾ, ਕੋਈ ਗਾਡਰ ਵੇਚੀ ਜਾਂਦਾ, ਕੋਈ ਘਰ ਦਾ ਆਟਾ ਹੀ ਵੇਚੀ ਜਾਂਦਾ, ਕਣਕ ਵੇਚੀ ਜਾਂਦਾ, ਨਸ਼ਾ ਕੀਤੀ ਜਾਂਦੇ ਨੇ ਨੌਜਵਾਨ ਗੱਭਰੂ।
ਕੋਈ ਠੱਲ ਪਾਉਣ ਵਾਲਾ ਨਹੀਂ ਹੈਗਾ?
ਕੋਈ ਠੱਲ ਪਾਉਣ ਵਾਲਾ ਨਾ Punjab ਸਰਕਾਰ ਨੇ ਅਜੇ ਤੱਕ ਠੱਲ ਪਾਈ, ਨਾ ਹੀ ਪੈਣੀ ਇਹਨਾਂ ਕੋਲੇ।
ਹੂੰ
ਬਈ ਪੰਜਾਂ ਸਾਲ ਬਦਲਾਅ ਨਹੀਂ ਕੀਤਾ, ਹੋਰ ਕੁਝ ਨਹੀਂ ਕਰ ਸਕਦਾ।
ਤੇ ਭਗਵੰਤ ਮਾਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਭਗਵੰਤ ਮਾਨ ਨੂੰ ਕਹਿੰਦੇ ਜਿਹੜਾ ਡੇਢ ਸਾਲ ਰਹਿ ਗਿਆ, ਡੇਢ ਸਾਲ 'ਚ ਤਾਂ ਕੁਝ ਕਰ ਦੇਵੇ, ਸਾਢੇ ਤਿੰਨਾਂ ਸਾਲਾਂ 'ਚ ਤਾਂ ਕੁਝ ਨਹੀਂ ਹੋਇਆ, ਡੇਢ ਸਾਲ 'ਚ ਕੁਝ ਕਰ ਦੇਵੇ।
ਹੂੰ ਅਹ, ਇਹ ਅਹ, ਨੌਜਵਾਨ ਦਾ ਕੀ ਨਾਮ ਹੈਗਾ?
ਰਾਜੂ ਜੀ।
ਰਾਜੂ।
ਤੁਹਾਡਾ ਕੀ ਲੱਗਦਾ?
ਛੋਟਾ ਭਾਈ ਹੈ ਜੀ।
ਤੇ ਕੀ ਗੱਲ ਕੀ ਬਣੀ?
ਗੱਲ ਨਸ਼ਾ ਕਰਦਾ ਸੀਗਾ ਜੀ।
ਅੱਛਾ, ਕਦੋਂ ਕਦਾ?
ਜਿੰਨਾ ਨਾਲ ਇਹਨੂੰ ਕਈ ਸਾਲ ਹੋ ਗਿਆ ਲੱਗੇ ਨੂੰ ਜੀ।
ਅੱਛਾ, ਕਿੰਨੀ ਉਮਰ ਇਹਦੀ?
ਸੈਂਤੀ ਸਾਲ ਉਮਰ ਹੈ ਜੀ।
ਓਕੇ। ਕਿੰਨਾ ਕੁ ਸਾਲ ਹੋ ਗਏ ਨਸ਼ੇ ਕਰਦੇ ਨੂੰ?
ਸਾਲ ਡੇਢ ਸਾਲ ਹੋ ਗਿਆ ਜੀ।
ਕੀ ਕਾਹਦਾ ਨਸ਼ਾ ਕਰਦਾ ਸੀ?
ਚਿੱਟਾ ਪੀਂਦਾ ਸੀਗਾ ਜੀ।
ਅੱਛਾ, ਤੇ ਇਹ ਰੋਕਿਆ ਨਹੀਂ?
ਬਥੇਰਾ ਰੋਕਦਾ ਸੀ, ਰੁਕਦਾ ਨਹੀਂ ਕਿ ਬਾਹਰ ਖਾ ਜਾਂਦਾ ਸੀਗਾ, ਬਾਹਰ ਪੀਂਦਾ ਸੀਗਾ।
ਤੇ ਹੁਣ ਗੱਲ ਕੀ ਬਣੀ?
ਪਰ ਕੱਲ ਘਰੇ ਸੀਗਾ ਜੀ, ਅਸੀਂ ਮੇਲਾ ਮੂਲਾ ਵੇਖਣ ਚਲੇ ਗਏ ਤੇ ਇਹਨੇ ਨਸ਼ੇ ਦੀ ਡੋਜ਼ ਜ਼ਿਆਦਾ ਵੱਧ ਗਈ, ਘਰੇ ਇਕੱਲਾ ਪੀਤੀ ਪੀਤੀ ਗਿਆ ਜੀ।
ਹੂੰ ਹੂੰ ਅੱਛਾ, ਅਹ ਜ਼ਿਆਦਾ ਡੋਜ਼ ਨਾਲ ਹੀ?
ਹਾਂਜੀ।
ਓਕੇ, ਕੀ ਅਹ, ਟੀਕਾ ਲਾਉਂਦਾ ਸੀ ਜਾਂ ਕੋਈ ਹੋਰ ਕੰਮ?
ਨਹੀਂ, ਉਵੇਂ ਪੀਂਦਾ ਸੀਗਾ ਜੀ, ਟੀਕੇ ਵੀ ਲਾ ਲੈਂਦੇ ਸੀ, ਕਿਤੇ ਕਿਤੇ ਲਾਉਂਦਾ ਸੀ।
ਓਕੇ, ਇਹਦੇ ਕਿੰਨੇ ਬੱਚੇ ਕਿੰਨੇ?
ਬੱਚੇ ਗੁੱਡੀਆਂ ਆਈ, ਸੱਤ ਗੁੱਡੀਆਂ ਇਹਦੀਆਂ।
ਸੱਤ ਗੁੱਡੀਆਂ।
ਹਾਂਜੀ।
ਬਾਬਾ ਜੀ, ਤੁਸੀਂ ਇੰਨਾ ਪ੍ਰਚਾਰ ਕਰਦੇ ਹੋ ਨਸ਼ੇ ਖਿਲਾਫ, ਫਿਰ ਮੌਤਾਂ ਹੋ ਰਹੀਆਂ ਹੈ, ਕੀ ਕਾਰਨ ਕੀ ਹੈ?
ਵੇਖੋ ਜੀ, ਇਹ ਸਰਕਾਰ ਦੇ ਚੱਲਾ ਬੇਨਤੀ ਕਰਨੇ ਆ, ਧੰਨ ਤਾਂ ਉਹ ਜਿਹੜੀਆਂ ਮਾਵਾਂ ਨੇ ਜਿਹੜੇ ਆਪਣੇ ਪੁੱਤਾਂ ਦੇ ਆਸਰੇ ਜਿਉਂਦੀਆਂ ਨੇ, ਧੰਨ ਉਹ ਭੈਣ ਭੈਣਾਂ ਨੇ ਤੇ ਧੰਨ ਹੀ ਉਹ ਬੱਚੇ ਨੇ।
ਹੂੰ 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 ਹੂੰ
ਵੇਖ ਲਓ ਕਿੱਡਾ ਵੱਡਾ ਹਾਦਸਾ ਹੈ ਜੀ ਸਾਡੇ ਨਗਰ ਦੇ ਵਿੱਚ।
ਸੱਤ ਧੀਆਂ ਦਾ ਪਿਓ।
ਅੱਜ ਵੇਖ ਲਓ, ਇੱਕ ਧੀ ਦਾ ਵਿਆਹ ਕਰਨਾ ਹੋਵੇ ਤਾਂ ਪਿਓ ਨੂੰ ਬੜਾ ਮੁਸ਼ਕਲ ਹੋ ਜਾਂਦਾ। ਤੇ ਧੰਨ ਤਾਂ ਉਹ ਸੱਤ ਧੀਆਂ ਨੇ ਜਿੰਦੇ ਸਿਰ ਤੋਂ ਅੱਜ ਪਿਤਾ ਦਾ ਸਾਇਆ ਉੱਠ ਗਿਆ।
ਹੂੰ ਹੂੰ
ਇਹ ਵਿਚਾਰੀਆਂ ਕਦੋਂ ਜਦੋਂ ਜਵਾਨ ਹੋਣਗੀਆਂ ਕੀ ਸੋਚਣਗੀਆਂ ਕਿ ਜਿਹੜਾ ਸਾਡਾ ਪਿਤਾ ਸਾਡੇ ਵਾਸਤੇ ਲੋਹੜੀ ਲੈ ਕੇ ਆਵੇਗਾ।
ਹੂੰ
ਅੱਜ ਅਸੀਂ ਉਸ ਪਿਤਾ ਦੀਆਂ ਘਰ ਦੀਆਂ ਕੰਧਾਂ ਵੱਲ ਵੇਖ ਵੇਖ ਕੇ ਰੋ ਰਹੇ ਹਾਂ।
ਹੂੰ
ਸਰਕਾਰ ਦੇ ਚੱਲਾ ਇਹ ਬੇਨਤੀ ਹੈ ਕਿ ਨਸ਼ਿਆਂ ਨੂੰ ਠੱਲ ਪਾਈ ਜਾਵੇ। ਜਿਹੜਾ ਨਗਰਾਂ ਦੇ ਵਿੱਚ ਨਸ਼ਾ ਚੱਲ ਰਿਹਾ, ਅੱਜ ਪਤਾ ਨਹੀਂ ਹਰੇਕ ਪਿੰਡ ਦੇ ਵਿੱਚ, ਹਰੇਕ ਨਗਰ ਦੇ ਵਿੱਚ ਜਿਹੜੀਆਂ ਮੌਤਾਂ ਹੋ ਰਹੀਆਂ ਨੇ। ਤੇ ਮੇਰੀ ਇਹ ਚੰਨਾ ਇੱਕ ਬੇਨਤੀ ਹੈ ਕਿ ਜਿਹੜੇ ਮਾਵਾਂ ਦੇ ਪੁੱਤ ਜਵਾਨ ਜਾ ਰਹੇ ਹਨ ਜਾਂ ਧੀਆਂ ਦੇ ਪਿਓ ਜਵਾਨ ਜਾ ਰਹੇ ਹਨ, ਤੇ ਉਹਨਾਂ ਨੂੰ ਇਹਨਾਂ ਨਸ਼ਿਆਂ ਤੋਂ ਆਪਾਂ ਬਚਾਈਏ, ਆਪਾਂ ਇਹਨਾਂ ਨੂੰ ਚੰਗੇ ਰਾਹ ਤੇ ਲਾਈਏ।
ਬੱਚਾ
ਮੇਰੀ ਇਹ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਬੜਾ ਮਾੜਾ ਕੰਮ ਹੋਇਆ। ਕੀ ਕੀ ਗੱਲ ਕੀ ਬਣੀ?
ਬੋਲ ਬੋਲ ਪੁੱਤ।
ਇਹ ਨਸ਼ਾ ਕਰਦਾ ਸੀ, ਨੂੰ ਪਤਾ ਨਹੀਂ ਲੱਗਾ, ਜ਼ਿਆਦਾ ਕਰ ਲਿਆ।
ਹੂੰ
ਸੁੱਤਾ ਪਿਆ ਹੋ ਗਿਆ, ਇਹਨੂੰ ਥੋੜਾ ਹੀ ਟਾਈਮ ਹੋ ਗਿਆ ਕਰਦੇ ਨੂੰ।
ਕਦੋਂ ਕਦੋਂ ਕਰਦਾ ਸੀ? ਅੱਛਾ, ਤੇ ਰੋਕਿਆ ਨਹੀਂ?
ਸੁੱਤਾ ਪਿਆ ਸੀ, ਰੋਕਦੇ ਸੀ ਬਹੁਤ, ਨਹੀਂ ਸੀ ਰੁਕਦਾ, ਆਂਦਾ ਛੱਡ ਦੂੰਗਾ।
ਹੂੰ ਹੂੰ
ਸੁੱਤਾ ਪਿਆ ਹੀ ਨਹੀਂ ਉੱਠਿਆ, ਮੈਂ ਲਾਇਆ ਤੜਕੇ, ਉੱਠਿਆ ਹੀ ਨਹੀਂ ਦਾ, ਆਕੜਿਆ ਪਿਆ ਸੀ ਦਿਨ ਚੜ੍ਹਦੇ ਨੂੰ।
ਹੂੰ ਪਹਿਲਾਂ ਕਦੇ ਇਲਾਜ ਵੀ ਕਰਾਇਆ ਸੀ ਕਿ ਨਹੀਂ?
ਇਲਾਜ ਕਰਾਉਂਦੇ ਸੀ, ਉਹਨੇ ਇੱਕ ਦਿਨ ਹਟ ਜਾਂਦਾ ਸੀ, ਫੇਰ ਲੱਗ ਪੈਂਦਾ ਸੀ।
ਹੂੰ ਓਕੇ, ਕੰਮ ਕੀ ਕਰਦਾ ਸੀ?
ਕੰਮ ਮਿਸਤਰੀ ਦਾ।
ਅੱਛਾ, ਮਿਸਤਰੀ ਸੀਗਾ।
ਹਾਂਜੀ।
ਕਿੰਨੇ ਬੱਚੇ ਤੁਹਾਡੇ?
ਤੇਰੀਆਂ ਸੱਤ ਕੁੜੀਆਂ ਹੀ ਨੇ।
ਆ ਤੁਹਾਡੇ ਸੱਤ ਬੱਚੇ ਆ?
ਹਾਂਜੀ।
ਓਕੇ।
ਤੇ ਇਹਨਾਂ ਇਹਨਾਂ ਦਾ ਵੀ ਨਹੀਂ ਕਦੇ ਵਾਸਤਾ ਦਿੱਤਾ ਵੀ ਇਹਨਾਂ ਨੂੰ ਵੇਖ ਕੇ ਤੇ-
ਇਹਨਾਂ ਦਾ ਵਾਸਤਾ ਬਹੁਤ ਦਿੱਤਾ ਸੀ, ਪਤਾ ਨਹੀਂ ਇਹਦੇ ਦਿਮਾਗ ਤੇ ਕੀ ਪੱਟੀ ਚੜ ਗਈ, ਨਹੀਂ ਗੱਲ ਸੁਣਦਾ ਸੀ।
ਹੂੰ। ਬਈ ਕੀ ਭਾਣਾ ਕੀ ਵਾਪਰਿਆ ਜੀ? ਨੌਜਵਾਨ ਪੁੱਤ ਕਹਿੰਦੇ ਨਸ਼ੇ ਨੇ ਖਾ ਲਿਆ।
ਭਾਣਾ
ਮਾੜੇ ਕੋਈ ਨਹੀਂ, ਕੋਈ ਨੀ।
ਇਹ ਮੇਨ ਤਾਂ ਇੱਕ ਨਸ਼ਾ ਜਿਹੜਾ ਵੀ ਨੌਜਵਾਨੀ ਨੂੰ ਲੈ ਕੇ ਜਾ ਰਿਹਾ।
ਹੂੰ।
ਨਸ਼ਾ ਕਰਨ ਵਾਲਾ ਛੇ ਤੋਂ ਸੱਤ ਸੌ ਰੁਪਈਆ ਦਿਹਾੜੀ ਲੈਂਦਾ, ਜਿਹੜੀ ਦਿਹਾੜੀ ਲੈਂਦਾ ਉਹ ਨਸ਼ਾ ਵੇਚਣ ਵਾਲਿਆਂ ਦੇ ਝੋਲੇ 'ਚ ਹੀ ਪੈਂਦੀ ਆ। ਮੈਂ ਤਾਂ ਅੱਜ ਤੱਕ ਕੁੱਲ ਮਿਲਾ ਕੇ ਜਿੰਨੇ ਵੀ ਝੋਕ 'ਚ ਨਸ਼ੇ ਨਾਲ ਮੌਤਾਂ ਹੋਈਆਂ, ਉਹ ਨੌਜਵਾਨ ਮੌਤ ਹੀ ਵੇਹਣਾ, ਪਰ ਨਸ਼ਾ ਪੀਣ ਵਾਲਾ ਨਸ਼ਾ ਪੀਂਦਾ। ਜਿਹੜੇ ਨਸ਼ੇ ਵੇਚਣ ਵਾਲੇ ਆ ਉਹ ਕਾਰਾਂ ਤੇ ਕੋਠੀਆਂ ਦੀਆਂ ਐਸ਼ਾਂ ਲੈਂਦੇ ਆ। ਸਰਕਾਰਾਂ ਅੱਗੇ ਵੀ ਬਹੁਤ ਵਾਰੀ ਪੁਰਜੋਰ ਬੇਨਤੀਆਂ ਕਰ ਚੁੱਕੇ ਆ, ਪਰ ਸਰਕਾਰਾਂ ਪਤਾ ਨਹੀਂ ਕਿਉਂ ਇਸ ਗੱਲ ਵੱਲ ਗੌਰ ਨਹੀਂ ਦਿੰਦੀਆਂ। ਮੈਂ ਤਾਂ ਕਰੋਨਾ ਦਾ ਟਾਈਮ ਵੀ ਵੇਖਿਆ, ਜਦੋਂ ਫਿਰੋਜ਼ਪੁਰ ਛਾਉਣੀ ਦੇ ਵਿੱਚ ਹੂਟਰ ਵੱਜਦਾ ਸੀਗਾ ਤੇ ਜੇ ਹੂਟਰ ਵੱਜਦਾ ਸੀ ਲੋਕ ਆਪਣੇ ਘਰਾਂ 'ਚ ਵੜਦੇ ਸੀ, ਪਰ ਅੱਜ ਜੇ ਨਸ਼ੇ ਵਿਰੁੱਧ ਪੁਲਿਸ ਦਾ ਹੂਟਰ ਵੱਜੇ ਜਾਂ ਪੁਲਿਸ ਪਿੰਡ 'ਚ ਗੇੜਾ ਦੇਵੇ ਤੇ ਮੇਰਾ ਖਿਆਲ ਆ ਵੀ ਕੋਈ ਵੀ ਪਿੰਡ ਦੇ ਵਿੱਚ ਨਸ਼ਾ ਨਾ ਕਰੇ, ਨਾ ਵੇਚੇ। ਅੱਜ ਤੁਸੀਂ ਸਵੇਰ ਸ਼ਾਮ ਜਦੋਂ ਮਰਜ਼ੀ ਵੇਖ ਲਓ, ਇੱਕ ਨਸ਼ਾ ਵੇਚਣ ਵਾਲਿਆਂ ਦਾ ਝੁੰਡ ਆ ਜਿਹੜਾ ਜਿਵੇਂ ਇੱਕ ਉਜਾੜੀ ਬੱਕਰੀਆਂ ਨੂੰ ਲੈ ਕੇ ਤੁਰਦਾ, ਸੇਮ ਉਹੀ ਹਾਲਾਤ ਬਣੇ ਖੜੇ ਆ। ਤਕੜੇ ਨਸ਼ੇ ਦੇ ਜਿਹੜੇ ਕਾਰੋਬਾਰੀ ਆ ਉਹ ਨਸ਼ਾ ਵਿਕਾਉਂਦੇ ਆ, ਨਸ਼ਾ ਵੇਚ ਕੇ ਆਪਦੇ ਜਿਹੜੀਆਂ ਜੇਬਾਂ ਆਪਦੇ ਘਰ ਆ ਜਿਹੜੇ ਚਲਾਉਂਦੇ ਆ। ਪਰ ਪਿਛਲੇ ਸਮਿਆਂ ਤੋਂ ਜੋ ਮੈਂ ਬਚਪਨ ਤੋਂ ਅੱਜ ਤੱਕ ਵੇਹਣਾ, ਮੈਂ ਨਸ਼ਾ ਵੇਚਣ ਵਾਲਿਆਂ ਨੂੰ ਵੀ ਇੱਕ ਤਕੀਦ ਕਰਦਾ ਕਿ ਮੈਂ ਪਿਛਲੇ ਸਮਿਆਂ ਦੇ ਵਿੱਚ ਵੀ ਜਿੰਨੇ ਹੀ ਬਲੈਕੀਏ ਵੇਖੇ ਸੀਗੇ, ਉਹਨਾਂ ਦੇ ਘਰ ਅੰਤ ਤੇ ਅੰਤ ਤੇ ਜਾ ਕੇ ਉਹ ਘਰ ਬਰਬਾਦ ਹੋਏ ਆ। ਵੀਰੋ, ਅੱਜ ਵੀ ਮੈਂ ਬੇਨਤੀ ਕਰਦਾ, ਤੁਸੀਂ ਇਹਨਾਂ ਭੈਣਾਂ ਦੇ ਘਰ ਉਜਾੜਨ ਵੱਲ ਵੇਖ ਕੇ, ਇਹਨਾਂ ਭੈਣਾਂ ਦੇ ਘਰ ਉੱਜੜਦੇ ਵੇਖ ਕੇ ਤੁਸੀਂ ਨਸ਼ੇ ਤੋਂ ਥੋੜਾ ਜਿਹਾ ਗੁਰੇਜ਼ ਕਰੋ, ਕਿਉਂਕਿ ਨਸ਼ਾ ਨਸ਼ਾ ਇੱਕ ਬਰਬਾਦੀ ਆ ਜਿਹੜਾ ਸਾਡੇ ਪਿੰਡ ਨੂੰ, ਪਿੰਡਾਂ ਨੂੰ ਲੈ ਕੇ ਜਾ ਰਿਹਾ। ਤੁਸੀਂ ਦਰ ਦਰ ਵੇਖਿਆ ਹੋਣਾ, ਮਾਵਾਂ ਬੱਚਿਆਂ ਦੇ ਪਿੱਛੇ ਪਿੱਛੇ ਫਿਰਦੀਆਂ, ਪਰ ਜਦੋਂ ਮਾਵਾਂ ਪਿੱਛੇ ਪਿੱਛੇ ਫਿਰਦੀਆਂ ਅੰਤ ਨੂੰ ਕੋਈ ਸਮਾਂ ਇਹੋ ਜਿਹਾ ਆਉਂਦਾ ਜਦੋਂ ਪੁੱਤ ਵਿਲਕਦਾ ਵੇਂਦਾ, ਪਤੀ ਵਿਲਕਦਾ ਵੇਂਦਾ ਤੇ ਮਾਵਾਂ ਵੀ ਆਪਦੇ ਹੱਥੀਂ ਭਾਂਡੇ ਫੜਾ ਦਿੰਦੀਆਂ, ਲੈ ਪੁੱਤ ਨਸ਼ਾ ਪੀਆ। ਨਸ਼ਾ ਜਿਹੜੇ ਭਾਂਡੇ ਵਿਕਦੇ ਆ ਉਹ ਭਾਂਡੇ ਕਿਸੇ ਕੁਆੜੀਏ ਕੋਲੇ ਚਲੇ ਜਾਂਦੇ ਆ, ਕੁਆੜੀਏ ਕੋਲੋਂ ਜਿਹੜਾ ਪੈਸਾ ਵੱਟਿਆ ਹੁੰਦਾ ਉਹ ਨਸ਼ਾ ਵੇਚਣ ਵਾਲਾ ਜਿਹੜਾ ਵੱਡਾ ਗੈਂਗਸਟਰ ਆ, ਜਿਹੜਾ ਨਸ਼ੇ ਦਾ ਕਾਰੋਬਾਰੀ ਆ, ਉਹ ਉਹਦੇ ਝੋਲੇ 'ਚ ਜਾਂਦਾ। ਮੈਂ ਤਾਂ ਇਹੀ ਬੇਨਤੀਆਂ ਕਰੂੰਗਾ ਕਿ ਵੀਰੋ, ਨਸ਼ੇ ਨੂੰ ਰੋਕ ਪਾਉਣ ਵਾਸਤੇ ਆਪਾਂ ਨੂੰ ਇੱਕ ਪਿੰਡ ਦੇ ਪਿੰਡ ਪੱਧਰ ਤੇ ਲਾਮਬੰਦ ਹੋਣਾ ਜ਼ਰੂਰੀ ਆ। ਜੇ ਆਪਾਂ ਲਾਮਬੰਦ ਹੁੰਨੇ ਆ, ਜਿਵੇਂ ਅੱਜ ਇਹ ਨਸ਼ੇ ਦੇ ਨਾਲ ਮੌਤ ਹੋਈ ਆ। ਜੇ ਅਸੀਂ ਅੱਜ ਵੀ ਲਾਮਬੰਦ ਹੋ ਜਾਂਦੇ ਤਾਂ ਹੋ ਸਕਦਾ ਵੀ ਪਿੰਡ ਦੇ ਵਿੱਚ ਨਸ਼ੇ ਦਾ ਜਿਹੜਾ ਕਾਰੋਬਾਰ ਕਰਨ ਵਾਲੇ ਜਾਂ ਕਾਰੋਬਾਰ ਕਰਦੇ ਜਿਹੜੇ ਉਹ ਉਹਨਾਂ ਨੂੰ ਠੱਲ ਪੈ ਸਕੇ। ਇੰਨੀਆਂ ਹੀ ਬੇਨਤਾਂ ਬੇਨਤੀਆਂ ਕਰਦਾ ਮੈਂ ਕਿ ਸਰਕਾਰ ਅੱਗੇ ਬੇਨਤੀ ਕਰਕੇ ਨਸ਼ੇ ਨੂੰ ਰੋਕਣ ਦੇ, ਨਸ਼ੇ ਨੂੰ ਠੱਲ ਪਾਉਣ ਵਾਸਤੇ ਕਹਿਣਾ।